ਰਾਜੇਵਾਲ ਪਿੰਡ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਮਾਤਾ ਮਹਿਤਾਬ ਕੌਰ ਦੀ ਕੁੱਖ ਤੋਂ, ਪਿਤਾ ਸ਼ਿਬੂ ਮੱਲ ਦੇ ਘਰ। ਉਹਨਾਂ ਦਾ ਪਹਿਲਾ ਨਾਮ ਰਾਮ ਜੀ ਰੱਖਿਆ ਗਿਆ। ਤੇ ਇੱਕ ਸਮਾਂ ਆਇਆ, ਹੌਲੀ ਹੌਲੀ ਚੱਲਦਿਆਂ ਚੱਲਦਿਆਂ ਘਰ ਵਿੱਚ ਅੰਤਾਂ ਦੀ ਗਰੀਬੀ ਸੀ, ਤੇ ਜਿਸ ਵੇਲੇ ਧੰਨ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਸਥਾਨ ਉੱਤੇ ਗਏ ਨਾ ਰਾਮ ਜੀ, ਪਹਿਲੀ ਵਾਰ ਜਦੋਂ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਜਾ ਕੇ ਨਮਸਕਾਰ ਕੀਤੀ, ਮੱਥਾ ਟੇਕਿਆ, ਜਾਂਦੇ ਆਪਾਂ ਵੀ ਸਾਰੇ ਹੀ ਉੱਥੇ, ਪਰ ਅਸੀਂ ਕਦੀ ਇੰਨੀ ਭਾਵਨਾ ਦੇ ਨਾਲ, ਅਸੀਂ ਕਦੇ ਇੰਨੇ ਪਿਆਰ ਦੇ ਨਾਲ, ਅਸੀਂ ਕਦੇ ਇੰਨੀ ਅੰਦਰ ਦੀ ਭਾਵਨਾ ਬਣਾ ਕੇ ਸ਼ਾਇਦ ਮੱਥਾ ਨਹੀਂ ਟੇਕਿਆ ਹੋਏਗਾ, ਜਿਹੜੇ ਹਿਸਾਬ ਦੇ ਨਾਲ ਰਾਮ ਜੀ ਨੇ ਪਹਿਲੀ ਵਾਰ ਜਾ ਕੇ ਮੱਥਾ ਟੇਕਿਆ। ਹਿੰਦੂ ਪਰਿਵਾਰ ਦੇ ਵਿੱਚ ਪੈਦਾ ਹੋਏ। ਜਿਹੜਾ ਮਾਤਾ ਦਾ ਪਿਛੋਕੜ ਸੀ ਉਹ ਸਿੱਖੀ ਵਾਲਾ ਸੀ, ਤੇ ਮਾਤਾ ਮਹਿਤਾਬ ਕੌਰ ਦਾ ਜਿਹੜਾ ਵਿਆਹ ਸੀ ਉਹ ਸ਼ਿਬੂ ਮੱਲ ਜੀ ਨਾਲ ਹਿੰਦੂ ਪਰਿਵਾਰ ਵਿੱਚ ਹੋਇਆ। ਤੇ ਖਿਆਲ ਕਰਨਾ ਪਿਆਰਿਓ, ਜਿਹੜੇ ਉਹਨਾਂ ਦੇ ਪਿਤਾ ਸੀ ਨਾ, ਉਹ ਅੰਤਾਂ ਦੀ ਸ਼ਰਾਬ ਪੀਂਦੇ ਸੀ ਤੇ ਨਿੱਤ ਘਰ ਦੇ ਵਿੱਚ ਕਲੇਸ਼ ਰਹਿਣਾ, ਆਪਾਂ ਨੂੰ ਪਤਾ ਹੀ ਹੈ, ਇਹ ਹਕੀਕਤ ਹੈ ਪਿਆਰਿਓ। ਅੱਜ ਜਿਨ੍ਹਾਂ ਘਰਾਂ 'ਚ ਨਸ਼ੇ ਦੀ ਵਰਤੋਂ ਹੋ ਰਹੀ ਹੈ ਨਾ, ਅੰਦਾਜ਼ਾ ਲਾ ਕੇ ਵੇਖੋ ਅੱਜ ਉਹਨਾਂ ਘਰਾਂ ਦੇ ਹਾਲਾਤ ਕੀ ਨੇ। ਅੱਜ ਜਿਨ੍ਹਾਂ ਮਾਵਾਂ ਦੇ ਪੁੱਤ ਚਿੱਟੇ ਦੀ ਭੇਟ ਚੜ੍ਹ ਗਏ ਨੇ, ਅੱਜ ਜਿਨ੍ਹਾਂ ਘਰਾਂ ਦੇ ਵਿੱਚ ਪਰਿਵਾਰ ਦਾ ਮੁਖੀ ਨਿੱਤ ਨਸ਼ਾ ਪੀ ਕੇ ਘਰ ਆਉਂਦਾ ਨਾ, ਉਹ ਅੱਜ ਘਰ ਨਰਕਾਂ ਵਰਗੇ ਬਣੇ ਪਏ ਨੇ। ਧਿਆਨ ਮਾਰ ਕੇ ਵੇਖੋ ਆਪਣੇ ਆਲੇ ਦੁਆਲੇ, ਐਸੇ ਹਾਲਾਤ ਸੀ ਰਾਮ ਜੀ ਦੇ ਘਰ ਦੇ। ਪਿਤਾ ਨੇ ਨਿੱਤ ਸ਼ਰਾਬ ਪੀ ਕੇ ਆਉਣਾ ਤੇ ਝਗੜਾ ਕਰਨਾ, ਤੇ ਉਦੋਂ ਪਹਿਲਾਂ ਜਿਹੜੇ ਬੱਚੇ ਪੈਦਾ ਹੋਏ ਨਾ, ਉਹ ਸ਼ਿਬੂ ਮੱਲ ਨੇ ਇਸ ਕਰਕੇ ਮਾਰ ਦਿੱਤੇ। ਕਿਉਂ? ਕਿਉਂਕਿ ਉਹ ਚਾਹੁੰਦਾ ਸੀ ਜਿਹੜਾ ਮੇਰੇ ਘਰ ਵਿੱਚ ਬੱਚਾ ਪੈਦਾ ਹੋਏਗਾ ਮੈਂ ਸਿੱਖਾਂ ਦੇ ਘਰ ਨਹੀਂ ਵਿਆਹੁਣਾ, ਕਿਉਂਕਿ ਮੇਰੀ ਪਤਨੀ ਸਿੱਖ ਹੈ, ਆਪਾਂ ਨੂੰ ਕਿਸੇ ਨੇ ਧੀ ਨਹੀਂ ਦੇਣੀ। ਤੇ ਜਿਸ ਦਿਨ ਰਾਮ ਜੀ ਦਾ ਜਨਮ ਹੋਇਆ ਨਾ, ਤੇ ਮਾਤਾ ਮਹਿਤਾਬ ਕੌਰ ਨੇ ਆਖਿਆ, ਜਿਹੜਾ ਬੱਚਾ ਅੱਜ ਸਾਡੇ ਘਰ ਵਿੱਚ ਪੈਦਾ ਹੋ ਰਿਹਾ ਹੈ, ਆਪਾਂ ਇਹਨੂੰ ਦੁਨੀਆਦਾਰੀ ਵਿਖਾ ਦਈਏ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਮੈਂ ਇਸ ਬੱਚੇ ਦਾ ਵਿਆਹ ਨਹੀਂ ਕਰਾਂਗੀ। ਬੱਚਾ ਦੁਨੀਆ ਤੇ ਜਨਮ ਹੋਇਆ, ਨਾਮ ਰਾਮ ਜੀ ਰੱਖਿਆ ਗਿਆ ਤੇ ਚੌਦਾਂ ਸਾਲਾਂ ਦੀ ਉਮਰ ਸੀ। ਘਰ ਵਿੱਚ ਅੰਤਾਂ ਦੀ ਗਰੀਬੀ ਸੀ ਤੇ ਪਹਿਲੀ ਵਾਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਚਰਨਾਂ 'ਚ ਜਾ ਕੇ ਜਿਸ ਦਿਨ ਪਹਿਲੀ ਵਾਰ ਭਾਵਨਾ ਨਾਲ ਮੱਥਾ ਟੇਕ ਕੇ ਬਾਜਾਂ ਵਾਲੇ ਪਾਤਸ਼ਾਹ ਦੇ ਪੁੱਤਰਾਂ ਦੇ ਚਰਨਾਂ 'ਚ ਬੈਠਾ ਨਾ ਰਾਮ ਜੀ, ਸਾਰੇ ਦਰਬਾਰ ਸਾਹਿਬ ਦੇ ਵਿੱਚ ਧਿਆਨ ਮਾਰਿਆ ਉਹਨੇ। ਸਿੱਖਾਂ ਦੇ ਸਿਰਾਂ ਉੱਤੇ ਦਸਤਾਰਾਂ ਸ਼ੋਭਾ ਪਾ ਰਹੀਆਂ ਨੇ।
ਸਿੱਖਾਂ ਨੇ ਉੱਤ ਦੀ ਚੋਲੇ ਪਾ ਕੇ ਉੱਤੋਂ ਦੀ ਕਿਰਪਾਨਾਂ ਪਾਈਆਂ ਨੇ, ਦਾੜੇ ਖੁੱਲੇ ਛੱਡੇ ਨੇ। ਗੁਰੂ ਦਾ ਖਾਲਸਾ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਚਰਨਾਂ 'ਚ ਬੈਠਾ। ਜਾਣੇ ਅਸੀਂ ਅੱਜ ਵੀ ਹਾਂ, ਪਰ ਅੱਜ ਸਾਡਾ ਜਾਣ ਦਾ ਤਰੀਕਾ ਵੱਖਰਾ। ਉਹਨਾਂ ਦਿਨਾਂ 'ਚ ਜਦੋਂ ਸਿੱਖ ਜਾਂਦੇ ਸੀ ਨਾ, ਉਹਨਾਂ ਦਿਨਾਂ 'ਚ ਸਿੱਖ ਅੱਖਾਂ 'ਚ ਹੰਝੂ ਲੈ ਕੇ ਜਾਂਦੇ ਸੀ। ਅੱਜ ਵੱਡੇ ਵੱਡੇ ਟਰੈਕਟਰਾਂ ਤੇ ਡਿੱਕ ਲਾ ਕੇ ਅਸੀਂ ਜਾਂਦੇ ਹਾਂ, ਵੱਡੇ ਵੱਡੇ ਸਪੀਕਰ ਛੱਡ ਕੇ ਕਿ ਅਸੀਂ ਗੁਰੂ ਸਾਹਿਬ ਦੇ ਬੱਚਿਆਂ ਦਾ ਸ਼ਹੀਦੀ ਦਿਨ ਮਨਾਉਣ ਵਾਸਤੇ ਜਾ ਰਹੇ ਹਾਂ ਜੀ। ਮੈਂ ਕਹਿੰਦਾ ਸ਼ਾਇਦ ਜੇ ਅੱਜ ਦੇ ਹਾਲਾਤ ਰਾਮ ਜੀ ਵੇਂਦੇ ਤੇ ਉਹ ਕਦੇ ਵੀ ਇਸ ਰਾਹ ਤੇ ਨਾ ਤੁਰਦੇ, ਪਰ ਉਹਨਾਂ ਨੇ ਜੀਵਨ ਵੇਖਿਆ ਪੁਰਾਤਨ ਸਿੱਖਾਂ ਦਾ। ਪਹਿਲੀ ਵਾਰ ਲਗਨ ਲੱਗੀ ਤੇ ਮਨ ਵਿੱਚ ਫੈਸਲਾ ਕੀਤਾ, ਮੈਂ ਸਿੱਖੀ ਦੇ ਰਾਹ ਉੱਤੇ ਜ਼ਰੂਰ ਤੁਰਾਂਗਾ। ਹੌਲੀ ਹੌਲੀ ਅੰਦਰ ਚਿਣਗ ਲੱਗਦੀ ਗਈ ਸਿੱਖੀ ਦੀ। ਇੱਕ ਦਿਨ ਐਸਾ ਸਮਾਂ ਆਇਆ ਵੀ ਪਿੰਗਲਵਾੜੇ ਦੀ ਸਥਾਪਨਾ ਕੀਤੀ, ਭਗਤ ਪੂਰਨ ਸਿੰਘ ਨਾਂ ਰੱਖਿਆ ਗਿਆ। ਅੱਜ ਦੇ ਦਿਨ ਅਕਾਲ ਚਲਾਣਾ ਹੈ ਉਹਨਾਂ ਦਾ। ਇੱਥੇ ਸਗੇ ਮਾਂ-ਬਾਪ ਨੂੰ ਲੋਕ ਸਾਂਭਦੇ ਨਹੀਂ, ਇੱਥੇ ਆਪਣਿਆਂ ਨੂੰ ਧੱਕੇ ਮਾਰ ਕੇ ਬੰਦਾ ਘਰੋਂ ਕੱਢ ਦਿੰਦਾ ਹੈ। ਤੇ ਕਿੱਦਾਂ ਦਾ ਜੀਵਨ ਤੇ ਕਿੱਦਾਂ ਦਾ ਸੁਭਾਅ ਹੋਏਗਾ ਭਗਤ ਪੂਰਨ ਸਿੰਘ ਦਾ, ਜਿਨ੍ਹਾਂ ਨੂੰ ਲੋਕ ਸੜਕਾਂ ਤੇ ਛੱਡ ਕੇ ਮਾਂ-ਬਾਪ ਚਲੇ ਜਾਂਦੇ ਸੀ ਨਾ, ਇਹ ਬੱਚਾ ਪਿੰਗਲਾ ਹੈ, ਅਸੀਂ ਇਹਦੀ ਘਰ 'ਚ ਸੇਵਾ ਸੰਭਾਲ ਨਹੀਂ ਕਰ ਸਕਦੇ। ਉਹਨਾਂ ਬੱਚਿਆਂ ਨੂੰ ਆਪਣੇ ਹੱਥਾਂ ਦੇ ਨਾਲ ਪ੍ਰਸ਼ਾਦਾ ਪਾਣੀ ਛਕਾਉਣਾ, ਆਪਣੇ ਹੱਥਾਂ ਦੇ ਨਾਲ ਉਹਨਾਂ ਬੱਚਿਆਂ ਦੀ ਸੇਵਾ ਸੰਭਾਲ ਕਰਨੀ, ਅੰਦਾਜ਼ਾ ਲਾ ਕੇ ਵੇਖੋ ਕਿੰਨੀ ਭਾਵਨਾ ਹੋਏਗੀ ਭਗਤ ਪੂਰਨ ਸਿੰਘ ਦੇ ਜੀਵਨ ਵਿੱਚ, ਕਿੰਨੀ ਭਾਵਨਾ ਹੋਏਗੀ। ਲਗਾਤਾਰ ਭਗਤ ਪੂਰਨ ਸਿੰਘ ਜੀ ਇਹ ਕਾਰਜ ਕਰਦੇ ਰਹੇ ਤੇ ਇੱਕ ਸਮਾਂ ਆਇਆ ਭਗਤ ਪੂਰਨ ਸਿੰਘ ਜੀ ਨੂੰ ਅਵਾਰਡ ਦੇ ਕੇ ਸਨਮਾਨ ਕੀਤਾ ਗਿਆ। ਸਮੇਂ ਦੀ ਸਰਕਾਰ ਨੇ ਅਵਾਰਡ ਦੇ ਕੇ ਸਨਮਾਨ ਕੀਤਾ ਭਗਤ ਪੂਰਨ ਸਿੰਘ ਨੂੰ। ਕਾਹਦੇ ਲਈ? ਕਿਉਂਕਿ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਹੜੇ ਅੱਜ ਘਰੋਂ ਬੇਘਰ ਹੋ ਚੁੱਕੇ ਨੇ, ਜਿਨ੍ਹਾਂ ਨੂੰ ਕੋਈ ਸਾਂਭਣ ਵਾਸਤੇ ਤਿਆਰ ਨਹੀਂ ਨਾ, ਅੱਜ ਉਹਨਾਂ ਦੀ ਸੇਵਾ ਸੰਭਾਲ ਭਗਤ ਪੂਰਨ ਸਿੰਘ ਜੀ ਕਰ ਰਹੇ ਨੇ। ਤੇ ਖਿਆਲ ਕਰਨਾ ਪਿਆਰਿਓ, ਇੱਥੇ ਛੋਟਾ ਜਿਹਾ ਬੰਦੇ ਨੂੰ ਕੋਈ ਅਹੁਦਾ ਮਿਲ ਜਾਏ ਨਾ ਤੇ ਬੰਦਾ ਕਈ ਵਾਰ ਪਰਿਵਾਰ ਦੇ ਪੈਰ ਨਹੀਂ ਲੱਗਣ ਦਿੰਦਾ। ਅੱਜ ਹਕੀਕਤ ਹੈ, ਜੇ ਦੋ ਚਾਰ ਬੰਦੇ ਨੂੰ ਗਨਮੈਨ ਮਿਲ ਜਾਣ ਨਾ, ਬੰਦਾ ਸਭ ਤੋਂ ਪਹਿਲਾਂ ਸਾਰੀਆਂ ਰਿਸ਼ਤੇਦਾਰੀਆਂ 'ਚ ਲੈ ਕੇ ਜਾਂਦਾ। ਏਡੇ ਏਡੇ ਪੁਰਸਕਾਰ ਮਿਲੇ ਭਗਤ ਪੂਰਨ ਸਿੰਘ ਨੂੰ ਤੇ ਸੇਵਾ ਸੰਭਾਲ ਕਰਦਿਆਂ ਵਾਤਾਵਰਨ ਪ੍ਰੇਮੀ ਰਹੇ ਭਗਤ ਪੂਰਨ ਸਿੰਘ। ਤੇ ਜਿਸ ਦਿਨ ਜੂਨ ਉੱਨੀ ਸੌ ਚੁਰਾਸੀ ਦਾ ਸਾਕਾ ਵਾਪਰਿਆ ਨਾ, ਜਦੋਂ ਸਾਰਾ ਦ੍ਰਿਸ਼ ਆਪਣੀਆਂ ਅੱਖਾਂ ਨਾਲ ਤੱਕਿਆ ਭਗਤ ਪੂਰਨ ਸਿੰਘ ਨੇ, ਇੰਨਾ ਮਨ ਦੁਖੀ ਹੋਇਆ, ਜਿੰਨੇ ਅਵਾਰਡ ਮਿਲੇ ਸੀ ਸਾਰੇ ਅਵਾਰਡ ਸਮੇਂ ਦੀ ਸਰਕਾਰ ਦੇ ਸਾਹਮਣੇ ਰੱਖ ਦਿੱਤੇ। ਭਗਤ ਪੂਰਨ ਸਿੰਘ ਨੇ ਕਿਹਾ, ਮੈਂ ਇਹ ਅਵਾਰਡ ਸਵੀਕਾਰ ਨਹੀਂ ਕਰਾਂਗਾ। ਸਾਰਾ ਕੁਝ ਵਾਪਸ ਕਰ ਦਿੱਤਾ। ਕਿਉਂ? ਉਹਨਾਂ ਨੇ ਵੇਖਿਆ ਜੂਨ ਉੱਨੀ ਸੌ ਚੁਰਾਸੀ ਦਾ ਸਾਕਾ ਆਪਣੇ ਅੱਖਾਂ ਦੇ ਨਾਲ, ਜਿੱਥੇ ਦੁੱਧ ਚੁੰਘਦੇ ਮਾਵਾਂ ਦੇ ਬੱਚੇ ਸ਼ਹੀਦ ਕੀਤੇ ਗਏ, ਜਿੱਥੇ ਸਾਡਾ ਅਕਾਲ ਤਖਤ ਸਾਹਿਬ ਢਹਿ ਢੇਰੀ ਕਰ ਦਿੱਤਾ ਗਿਆ, ਜਿੱਥੇ ਮਾਵਾਂ ਦੀਆਂ ਅੱਖਾਂ ਦੇ ਸਾਹਮਣੇ ਬੱਚਿਆਂ ਨੂੰ ਨੋਚਿਆ ਗਿਆ, ਜਿੱਥੇ ਜੂਨ ਉੱਨੀ ਸੌ ਚੁਰਾਸੀ ਦੇ ਸਾਕੇ ਵਿੱਚ ਸਾਡੀ ਕੌਮ ਦਾ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬੋਲੋ ਜੀ, ਸ਼ਹੀਦ ਹੋਏ। ਬਾਬਾ ਠਾਰਾ ਸਿੰਘ ਵਰਗਿਆਂ ਨੇ, ਭਾਈ ਅਮਰੀਕ ਸਿੰਘ ਵਰਗਿਆਂ ਨੇ ਸ਼ਹਾਦਤ ਦਾ ਜਾਮ ਪੀਤਾ। ਤੇ ਜਦੋਂ ਸਾਰਾ ਵਰਤਾਰਾ ਭਗਤ ਪੂਰਨ ਸਿੰਘ ਨੇ ਆਪਣੀਆਂ ਅੱਖਾਂ ਨਾਲ ਵੇਖਿਆ ਨਾ, ਉਹ ਸਾਰੇ ਅਵਾਰਡ ਵਾਪਸ ਕਰਕੇ ਆ ਗਏ ਵੀ ਉਸ ਸਰਕਾਰ ਤੋਂ ਮੈਂ ਕਦੇ ਅਵਾਰਡ ਨਹੀਂ ਲਵਾਂਗਾ ਜਿਹੜੀ ਸਰਕਾਰ ਸਾਡੇ ਤਖਤਾਂ ਦੇ ਉੱਤੇ ਟੈਂਕ ਲੈ ਕੇ ਚੜ੍ਹੀ ਹੋਵੇ, ਜਿਹੜੀ ਸਮੇਂ ਦੀ ਹਕੂਮਤ ਨੇ ਸਾਡੇ ਦੁੱਧ ਚੁੰਘਦੇ ਮਾਵਾਂ ਦੇ ਬੱਚਿਆਂ ਨੂੰ ਵਿਚਾਲਿਓਂ ਫੜ ਫੜ ਕੇ ਦੋ ਫਾੜ ਕਰ ਦਿੱਤਾ, ਜਿੱਥੇ ਦੁੱਧ ਚੁੰਘਦੇ ਮਾਵਾਂ ਦੇ ਬੱਚੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਗੋਲੀਆਂ ਦੇ ਸ਼ਿਕਾਰ ਬਣਾ ਕੇ ਸ਼ਹੀਦ ਕਰ ਦਿੱਤੇ ਗਏ।